ਜਿਨ੍ਹਾਂ ਦਿਸੰਦੜਿਆ ਦੁਰਮਤਿ ਵੰਜੈ, ਮਿੱਤਰ ਅਸਾਢੜੇ ਸੇਈ। ਹਉ ਢੁਢੇਂਦੀ ਦਰਸ਼ਨ ਕਾਰਣ, ਜਨ ਨਾਨਕ ਵਿਰਲੇ ਕੇਈ। ਬੇਸੁਮਾਰ ਅਥਾਹ ਅਗਨਤ ਤੁਲੈ, ਜਿਉ ਬੋਲਾਵਹੁ ਤਿਉ ਨਾਨਕ ਦਾਸ ਬੋਲੇ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ਼ਲੋਕ। ਰਾਚ ਰਹੇ ਬਨਤਾ ਬਿਨੋਦ, ਕੁਸਮ ਰੰਗ ਬਿਖਸੋਰ। ਨਾਨਕ ਤਿਹ ਸਰਣੀ ਪਰੋ, ਬਿਨਸ ਜਾਏ ਮੈਂ ਮੋਰ। ਰਾਚ ਰਹੇ ਬਨਤਾ ਬਿਨੋਦ, ਕੁਸਮ ਰੰਗ ਬਿਖਸੋਰ। ਨਾਨਕ ਤਿਹ ਸਰਣੀ ਪਰੋ, ਬਿਨਸ ਜਾਏ ਮੈਂ ਮੋਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸਿੱਖ ਸੰਗਤਾਂ ਸਮੂਹ ਮਾਈ ਭਾਈ ਘਣਤਾ ਦੇ ਯੋਗ ਅੰਮ੍ਰਿਤ ਵੇਲੇ ਦੇ ਸਜ ਰਹੇ ਦੀਵਾਨਾਂ ਅੰਦਰ ਹਾਜ਼ਰੀਨ ਹੋ ਕਰਕੇ ਸਤਿਗੁਰੂ ਜੀ ਦੀਆਂ ਖੁਸ਼ੀਆਂ ਦੇ ਪਾਤਰ ਬਣ ਰਹੇ ਹੋ। ਸਤਿਗੁਰੂ ਜੀ ਨੇ ਅਪਾਰ ਕਿਰਪਾ ਬਖਸ਼ਿਸ਼ ਰਹਿਮਤ ਕੀਤੀ ਹੈ। ਅੰਮ੍ਰਿਤ ਵੇਲੇ ਦੀ ਸੰਗਤ ਕਰਨ ਦਾ ਸੁਭਾਗਾ ਸਮਾਂ ਬਖਸ਼ਿਆ ਹੈ। ਆਓ ਸਤਿਗੁਰੂ ਜੀ ਦੇ ਚਰਨਾਂ ਦੇ ਨਾਲ ਜੁੜ ਕਰਕੇ ਗੁਰਬਾਣੀ ਦੀ ਚੱਲ ਰਹੀ ਲੜੀਵਾਰ ਕਥਾ ਵਿਚਾਰ ਪਿਆਰ ਸ਼ਰਧਾ ਅਦਬ ਸਤਿਕਾਰ ਨਾਲ ਸ਼ਰਵਣ ਕਰਨਾ ਕਰੀਏ। ਅੱਜ ਦਾ ਸ਼ਬਦ ਜੋ ਆਰੰਭ ਹੋ ਰਿਹਾ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਅੰਦਰ 251 ਅੰਗ ਦੀ ਸਮਾਪਤੀ ਦੇ ਉੱਤੇ ਗਰੀਬ ਨਵਾਜ ਪਾਤਸ਼ਾਹ ਸ਼ਲੋਕ ਦੀ ਪ੍ਰਾਰੰਭਤਾ ਕਰ ਰਹੇ ਨੇ। ਮਨ ਚਿੱਤ ਬਿਰਤੀਆਂ ਇਕਾਗਰ ਕਰਕੇ ਸ਼ਰਵਣ ਕਰਨਾ ਕਰੀਏ। ਆਖੋ ਜੀ ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ।
ਸ਼ਲੋਕ। ਰਾਚ ਰਹੇ ਬਨਤਾ ਬਿਨੋਦ, ਕੁਸਮ ਰੰਗ ਬਿਖ ਸੋਰ।
ਗਰੀਬ ਨਵਾਜ ਪਾਤਸ਼ਾਹ ਆਪਣੇ ਸ਼੍ਰੀ ਕੰਠ ਤੋਂ ਉਚਾਰਨ ਕਰਕੇ ਜੀਵ ਦੇ ਕਲਿਆਣ ਹਿੱਤ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ। ਕਹਿਣ ਲੱਗੇ, ਰਾਚ ਰਹੇ ਬਨਤਾ ਬਿਨੋਦ। ਮਹਾਰਾਜ ਕਹਿਣ ਲੱਗੇ, ਜਿਹੜੀ ਇਸਤਰੀ ਦੇ ਪ੍ਰੇਮ ਦੇ ਵਿੱਚ, ਜਿਹੜੇ ਪਦਾਰਥਾਂ ਦੇ ਪ੍ਰੇਮ ਦੇ ਵਿੱਚ ਮਹਾਰਾਜ ਕਹਿੰਦੇ ਤੂੰ ਰਚਿਆ ਹੋਇਆ ਨਾ, ਕੁਸਮ ਰੰਗ ਬਿਖ ਸੋਰ। ਕੁਸਮ ਕਿਹਾ ਜਾਂਦਾ ਕੱਚੇ ਨੂੰ। ਮਹਾਰਾਜ ਕਹਿੰਦੇ ਭਾਈ ਕੱਚੇ ਰੰਗ ਦੇ ਨਿਆਈ ਹੈ ਇਹ ਪ੍ਰੇਮ। ਜਿਵੇਂ ਕੱਚਾ ਰੰਗ ਕਿਸੇ ਕੱਪੜੇ ਤੇ ਕਿੰਨਾ ਕੁ ਸਮਾਂ ਟਿਕਾਈ ਦਿਖਦਾ, ਕਿੰਨਾ ਕੁ ਸਮਾਂ ਉਹ ਸਥਿਰ ਰਹਿ ਸਕਦਾ ਹੈ। ਮਹਾਰਾਜ ਕਹਿੰਦੇ ਇਸੇ ਪ੍ਰਕਾਰ ਤੇਰਾ ਪ੍ਰੇਮ ਹੈ, ਜਦੋਂ ਤੇਰੇ ਸਰੀਰ ਦੇ ਵਿੱਚੋਂ ਪ੍ਰਾਣ ਨਿਕਲ ਗਏ, ਤੇਰੇ ਰਿਸ਼ਤੇਦਾਰਾਂ ਦਾ ਤੇਰੇ ਪਦਾਰਥਾਂ ਦੇ ਨਾਲ ਜਿਹੜਾ ਪ੍ਰੇਮ ਸੀ, ਤੇਰਾ ਇਸਤਰੀ ਨਾਲ ਜਿਹੜਾ ਪ੍ਰੇਮ ਸੀ, ਮਹਾਰਾਜ ਕਹਿੰਦੇ ਉਹਦਾ ਰੰਗ ਛੁੱਟ ਜਾਏਗਾ। ਬਿਖ, ਬਿਖ ਨਾਮ ਮਹਾਰਾਜ ਕਹਿੰਦੇ ਭਾਈ ਜ਼ਹਿਰ ਦਾ ਹੈ। ਮਹਾਰਾਜ ਕਹਿੰਦੇ ਇਹ ਜਿਹੜੇ ਪਦਾਰਥਾਂ ਦੇ ਨਾਲ ਤੇਰਾ ਪ੍ਰੇਮ ਹੈ ਨਾ, ਇਹ ਜ਼ਹਿਰ ਦੇ ਵਾਂਗੂ ਘਾਤਕ ਨੇ। ਸੋਰ ਕਹਿੰਦੇ ਜਿਵੇਂ ਸੋਰਾ ਖਾ ਜਾਂਦਾ ਨਾ ਕੰਧ ਨੂੰ, ਦੀਵਾਰ ਨੂੰ, ਉਸੇ ਪ੍ਰਕਾਰ ਇਹ ਪਦਾਰਥ ਜਿਹੜੇ ਨੇ ਇਹ ਸ਼ੋਰੇ ਦੇ ਨਿਆਈ ਨੇ। ਜਿਵੇਂ ਸ਼ੋਰਾ ਜਿਹੜਾ ਉਹ ਕੰਧਾਂ ਨੂੰ ਖਾ ਜਾਂਦਾ, ਉਸੇ ਪ੍ਰਕਾਰ ਇਹ ਪਦਾਰਥ ਮਹਾਰਾਜ ਕਹਿੰਦੇ ਭਾਈ ਤੈਨੂੰ ਖਾ ਜਾਣਗੇ। ਤੂੰ ਇਹਨਾਂ ਪਦਾਰਥਾਂ ਦੇ ਵਿੱਚ ਖਚਤ ਹੋਇਆ ਇੱਕ ਦਿਨ ਮਿਟ ਜਾਏਗਾ।
ਨਾਨਕ ਤਿਹ ਸਰਣੀ ਪਰੋ, ਬਿਨਸ ਜਾਏ ਮੈਂ ਮੋਰ।
ਗਰੀਬ ਨਵਾਜ ਪਾਤਸ਼ਾਹ ਕਹਿਣ ਲੱਗੇ, ਭਾਈ ਉਸ ਪਰਮੇਸ਼ਰ ਵਾਹਿਗੁਰੂ ਦੀ ਸ਼ਰਨ ਦੇ ਵਿੱਚ ਪੈਣਾ ਕਰੋ। ਨਾਨਕ ਤਿਹ ਸਰਣੀ ਪਰੋ, ਉਹਦੀ ਸ਼ਰਨ ਦੇ ਵਿੱਚ ਪੈ। ਜੇ ਪ੍ਰੇਮ ਕਰਨਾ ਹੈ ਤੇ ਉਹਨੂੰ ਪ੍ਰੇਮ ਕਰ। ਬਿਨਸ ਜਾਏ ਮੈਂ ਮੋਰ, ਜਿਹਦੇ ਨਾਲ ਪ੍ਰੇਮ ਕੀਤਿਆਂ ਮਹਾਰਾਜ ਕਹਿੰਦੇ ਮੈਂ ਮੇਰੀ ਦੀ ਭਾਵਨਾ ਜਿਹੜੀ ਉਹ ਮਿਟ ਜਾਵੇ। ਜਿਹਦੇ ਨਾਲ ਪ੍ਰੇਮ ਕਰਨੇ ਕਰਕੇ ਕਿਸੇ ਪ੍ਰਕਾਰ ਦਾ ਜਿਹੜਾ ਭਰਮ ਆ ਉਹ ਰਹਿ ਨਾ ਜਾਵੇ, ਸਾਰੇ ਤਰ੍ਹਾਂ ਦੇ ਭਰਮਾਂ ਦੀ ਨਿਵਰਤੀ ਹੋ ਜਾਏ, ਭੈ ਡਰ ਮੁੱਕ ਜਾਵੇ। ਮਹਾਰਾਜ ਕਹਿੰਦੇ ਐਸੇ ਪਰਮੇਸ਼ਰ ਦੀ ਸ਼ਰਨ ਦੇ ਵਿੱਚ ਪੈਣਾ ਕਰ।
ਪੌੜੀ। ਰੇ ਮਨ ਬਿਨ ਹਰ ਜਹ ਰਚੋ, ਤਹ ਤਹ ਬੰਧਨ ਪਾਹੇ।
ਮਹਾਰਾਜ ਕਹਿੰਦੇ ਹੇ ਮਨ, ਹਰੀ ਪਰਮੇਸ਼ਰ ਵਾਹਿਗੁਰੂ ਨੂੰ ਛੱਡ ਕਰਕੇ, ਰੇ ਮਨ ਬਿਨ ਹਰ ਜਹ ਰਚੋ, ਪਰਮੇਸ਼ਰ ਨੂੰ ਛੱਡ ਕੇ ਜਿਹੜੇ ਜਿਹੜੇ ਪਦਾਰਥਾਂ ਦੇ ਵਿੱਚ ਤੂੰ ਰਚਿਆ ਹੋਇਆ, ਗਲਤਾਨ ਹੋਇਆ, ਫਸਿਆ ਹੋਇਆ ਨਾ, ਤਹ ਤਹ ਬੰਧਨ ਪਾਹੇ, ਇਹ ਸਾਰੇ ਪਦਾਰਥ ਹੀ ਤੈਨੂੰ ਬੰਨ੍ਹਣ ਵਾਲੇ ਨੇ।
ਇਹ ਸਾਰੇ ਪਦਾਰਥ ਹੀ ਤੇਰੇ ਗਲ ਦੇ ਵਿੱਚ ਪਏ ਹੋਏ ਸੰਗਲ ਦੇ ਨਿਆਈਂ ਨੇ। ਤਹ ਤੇ ਬੰਧਨ ਪਾਏ, ਜਿੱਥੇ ਜਿੱਥੇ ਤੂੰ ਲੱਗਿਆ ਇਹ ਸਾਰੇ ਤੈਨੂੰ ਬੰਨ੍ਹਣ ਹੀ ਪਏ ਹੋਏ ਹਨ।
ਜਹ ਬਿਧ ਕਤਹੂ ਨ ਛੂਟੀਐ, ਸਾਕਤ ਤੇਊ ਕਮਾਹੇ।
ਮਹਾਰਾਜ ਕਹਿੰਦੇ ਜਿਹੜੇ ਕਰਮਾਂ ਕਰਕੇ ਕਦੇ ਜੀਵ ਬਖਸ਼ਿਆ ਨਹੀਂ ਜਾ ਸਕਦਾ, ਜਿਹੜੇ ਕਰਮ ਇਹ ਕਰ ਰਿਹਾ ਹੈ, ਜਿਹ ਬਿਧ ਕਤਹੂ ਨਾ ਛੂਟੀਐ, ਜਿਹੜੇ ਤਰੀਕੇ ਇਹ ਵਰਤ ਰਿਹਾ ਜਿਨ੍ਹਾਂ ਦੇ ਨਾਲ ਇਹ ਕਹ ਲਓ ਭਾਰੀ ਦੋਸ਼ ਲੱਗਦਾ, ਭਾਰੀ ਪਾਪ ਲੱਗਦਾ ਹੈ। ਮਹਾਰਾਜ ਕਹਿੰਦੇ ਭਾਈ ਜਿਹ ਬਿਧ ਕਤਹੂ ਨਾ ਛੂਟੀਐ, ਜਿਨ੍ਹਾਂ ਦੇ ਵਿੱਚ ਖਚਤ ਹੋਣ ਕਰਕੇ ਜੀਵ ਕਦੇ ਬਚ ਨਹੀਂ ਸਕਦਾ। ਮਹਾਰਾਜ ਕਹਿੰਦੇ ਜਿਹੜੇ ਔਗਣਾਂ ਕਰਕੇ ਇਹਦਾ ਛੁਟਕਾਰਾ ਨਹੀਂ ਹੋ ਸਕਦਾ, ਸਾਕਤ ਤੇਊ ਕਮਾਹੇ, ਮਨਮੁਖ ਬੰਦਾ ਉਹੀ ਕਰਮ ਕਰ ਰਿਹਾ, ਉਹੀ ਕਰਮ ਕਾਂਡਾਂ ਦੇ ਵਿੱਚ ਫਸਿਆ ਹੋਇਆ। ਇਸ ਕਰਕੇ ਮਹਾਰਾਜ ਨੇ ਸਾਕਤ ਤੇਊ ਕਮਾਹੇ, ਇਹ ਜਿਹੜਾ ਗੁਰੂ ਤੋਂ ਉਲਟੀ ਮੱਤ ਵਾਲਾ ਮਨੁੱਖ ਹੈ ਨਾ, ਸਾਕਤ ਗੁਰੂ ਦੀ ਗੱਲ ਨਹੀਂ ਮੰਨਣ ਵਾਲਾ, ਤੇਊ ਕਮਾਹੇ ਉਹੀ ਕਰਮ ਵਾਰ-ਵਾਰ ਕਰ ਰਿਹਾ ਹੈ।
ਹਉ ਹਉ ਕਰਤੇ ਕਰਮ ਰਤ, ਤਾ ਕੋ ਭਾਰ ਅਫਾਰ।
ਮਹਾਰਾਜ ਕਹਿੰਦੇ ਹਉ ਹਉ ਕਰਤੇ, ਮੈਂ ਮੈਂ ਕਰਦੇ ਹੀ ਸਾਰੇ ਜੀਵ ਜਿਹੜੇ ਨੇ ਕਰਮ ਰਤ, ਕਰਮ ਕਰ ਰਹੇ ਨੇ, ਕਰਮਾਂ 'ਚ ਰੰਗੇ ਹੋਏ ਨੇ, ਮੈਂ ਕੀਤਾ। ਦੂਜਾ ਭਾਵ ਅਰਥ ਇਉਂ ਵੀ ਹੈ, ਹਉ ਹਉ ਕਰਤੇ ਕਰ ਮਰਤ, ਕਹਿੰਦੇ ਮੈਂ ਮੈਂ ਕਰਦੇ ਹੀ ਸਾਰੇ ਜੀਵ ਜਿਹੜੇ ਮਰ ਜਾਂਦੇ ਨੇ। ਤਾ ਕੋ ਭਾਰ ਅਫਾਰ, ਮਹਾਰਾਜ ਸਾਹਿਬ ਕਹਿੰਦੇ ਭਾਈ ਇਹਨਾਂ ਨੂੰ ਬੜਾ ਭਾਰੀ ਜਿਹੜਾ ਹੈ ਉਹ ਭਾਰ ਆਪਣੇ ਤਨ ਦੇ ਉੱਤੇ ਚੱਕਣਾ ਪੈਂਦਾ, ਮਨ ਦੇ ਉੱਤੇ ਬਹੁਤ ਸਾਰਾ ਭਾਰ ਚੱਕਣਾ ਪੈਂਦਾ। ਤਾ ਕੋ ਭਾਰ ਅਫਾਰ, ਮਹਾਰਾਜ ਸਾਹਿਬ ਕਹਿੰਦੇ ਬਹੁਤ ਸਾਰਾ ਭਾਰ ਲੈ ਕਰਕੇ ਹੀ ਜੀਵ ਜਿਹੜੇ ਨੇ ਉਹ ਸੰਸਾਰ ਦੇ ਵਿੱਚੋਂ ਰੁਖਸਤ ਹੋ ਜਾਂਦੇ ਨੇ, ਭਾਵ ਕਿ ਮਰ ਜਾਂਦੇ ਹਨ।
ਪ੍ਰੀਤ ਨਹੀਂ ਜੋ ਨਾਮ ਸਿਉ, ਤਿਉ ਏਊ ਕਰਮ ਵਿਕਾਰ।
ਮਹਾਰਾਜ ਕਹਿੰਦੇ ਦੇਖੋ ਜੀਵ ਜਿੰਨੇ ਵੀ ਕਰਮ ਕਰ ਰਿਹਾ ਹੈ, ਪੁੰਨ ਕਰ ਰਿਹਾ, ਦਾਨ ਕਰ ਰਿਹਾ, ਕਿਸੇ ਦੇ ਭਲੇ ਹਿੱਤ ਲੰਗਰ ਲਾ ਰਿਹਾ ਹੈ। ਮਹਾਰਾਜ ਕਹਿੰਦੇ ਭਾਈ ਜੇ ਪ੍ਰੀਤ ਨਹੀਂ ਜੋ ਨਾਮ ਸਿਉ, ਜੇ ਨਾਮ ਦੇ ਨਾਲ ਪ੍ਰੀਤ ਨਹੀਂ ਨਾ, ਪਿਆਰ ਨਹੀਂ, ਭਾਵ ਕਿ ਸਿੱਧੇ ਲਫ਼ਜ਼ਾਂ ਦੇ ਵਿੱਚ ਕਹਿ ਲਓ ਬੰਦਾ ਨਾਮ ਨਹੀਂ ਨਾ ਜਪਦਾ। ਸੱਚੇ ਪਾਤਸ਼ਾਹ ਕਹਿੰਦੇ ਤੋ ਇਹੂ ਕਰਮ ਵਿਕਾਰ, ਕਹਿੰਦੇ ਇਹਦੇ ਸਾਰੇ ਕੀਤੇ ਕਰਮ ਜਿਹੜੇ ਨੇ ਉਹ ਬੇਕਾਰ ਵਾਧੂ ਨੇ, ਕੋਈ ਲਾਹਾ ਨਹੀਂ ਇਹਨਾਂ ਕਰਮਾਂ ਦਾ। ਜਿਵੇਂ ਇੱਕ ਦਿਨ ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ ਕਿ ਬਿਨ ਨਾਮ ਹਰ ਕੇ ਮੁਕਤ ਨਾਹੀ, ਕਿ ਨਾਮ ਤੋਂ ਬਿਨਾਂ ਭਾਈ ਜੀਵ ਮੁਕਤ ਨਹੀਂ ਹੋ ਸਕਦਾ।
ਭਾਵੇਂ ਜੋ ਕੁਝ ਮਰਜ਼ੀ ਕਰ ਲੇ, ਮਹਾਰਾਜ ਕਹਿੰਦੇ ਅਸ਼ਟ ਸਾਜ ਸਾਜ ਪੁਰਾਣ ਸੁਧੈ, ਕਰਹਿ ਵੇਦ ਅਭਿਆਸ। ਕਹਿੰਦੇ ਭਾਵੇਂ ਪੁਰਾਣਾਂ ਨੂੰ ਵਿਚਾਰੀ ਜਾਵੇ, ਵੇਦਾਂ ਨੂੰ ਜ਼ਬਾਨੀ ਕੰਠ ਕਰ ਲੇ, ਐਡੀ ਮਿਹਨਤ ਕਰ ਲੇ, ਧਾਰਮਿਕ ਗ੍ਰੰਥ ਦੇ ਸਾਰੇ ਜ਼ਬਾਨੀ ਕੰਠ ਹੋ ਜਾਵਣ, ਜੇ ਉਹਦੇ ਕੋਲੇ ਨਾਮ ਸਿਮਰਨ ਨਹੀਂ ਨਾ। ਸੱਚੇ ਪਾਤਸ਼ਾਹ ਕਹਿੰਦੇ ਬਿਨ ਨਾਮ ਹਰ ਕੇ ਮੁਕਤ ਨਾਹੀ, ਕਹਿੰਦੇ ਮੁਕਤ ਨਹੀਂ ਹੋ ਸਕਦਾ। ਕਹੈ ਨਾਨਕ ਦਾਸ, ਸੱਚੇ ਪਾਤਸ਼ਾਹ ਕਹਿੰਦੇ ਸਾਡੀ ਇਹ ਗੱਲ ਯਾਦ ਰੱਖਿਓ, ਜਿੰਨੇ ਮਰਜ਼ੀ ਕਰਮ ਕਮਾ ਲਓ, ਜੇ ਨਾਮ ਨਹੀਂ ਨਾ ਤੁਹਾਡੇ ਪੱਲੇ, ਤੁਹਾਡੇ ਕੋਲੇ ਕੁਝ ਵੀ ਨਹੀਂ ਹੈ। ਤੁਹਾਡੇ ਕੀਤੇ ਹੋਏ ਸਾਰੇ ਕਰਮ ਖਾਕ ਨੇ, ਮਿੱਟੀ ਨੇ। ਗਰੀਬ ਨਵਾਜ ਪਾਤਸ਼ਾਹ ਕਹਿਣ ਲੱਗੇ ਪ੍ਰੀਤ ਨਹੀਂ ਜੋ ਨਾਮ ਸਿਉ, ਜੇ ਨਾਮ ਦੇ ਨਾਲ ਪ੍ਰੇਮ ਨਹੀਂ ਨਾ, ਤਾਂ ਉਹ ਕਰਮ ਵਿਕਾਰ, ਤੇਰੇ ਸਾਰੇ ਕੀਤੇ ਹੋਏ ਕਰਮ ਭਾਈ ਬੇਕਾਰ ਹੀ ਚਲੇ ਗਏ ਨੇ, ਬੇਕਾਰ ਨੇ, ਵਾਧੂ ਹਨ।
ਬਾਧੇ ਜਮ ਕੀ ਜੇਵਰੀ ਮੀਠੀ ਮਾਇਆ ਰੰਗ।
ਮਹਾਰਾਜ ਕਹਿੰਦੇ ਜਦੋਂ ਦਾ ਜੀਵ ਦੇ ਗਲ ਦੇ ਵਿੱਚ ਜਮਾਂ ਦੀ ਜਿਹੜੀ ਹੈ ਉਹ ਰੱਸੀ ਪਈ ਹੋਈ ਹੈ ਨਾ, ਬਾਧੇ ਜਮ ਕੀ ਜੇਵਰੀ, ਜਮਾਂ ਦੀ ਰੱਸੀ ਜੀਵ ਦੇ ਗਲ ਦੇ ਵਿੱਚ ਉਦੋਂ ਪਈ ਹੈ, ਮੀਠੀ ਮਾਇਆ ਰੰਗ। ਮਹਾਰਾਜ ਕਹਿੰਦੇ ਜਦੋਂ ਦਾ ਇਹ ਮਾਇਆ ਦੇ ਰੰਗ ਨੂੰ ਮਿੱਠਾ ਕਰਕੇ ਜਾਣ ਰਿਹਾ, ਜਦੋਂ ਦਾ ਮਾਇਆ ਨੂੰ ਮਿੱਠਾ ਕਰਕੇ ਮੰਨ ਰਿਹਾ, ਮਹਾਰਾਜ ਕਹਿੰਦੇ ਉਦੋਂ ਦਾ ਕੀ ਆ, ਬਾਧੇ ਜਮ ਕੀ ਜੇਵਰੀ, ਜਮਾਂ ਦੀ ਫਾਹੀ ਰੂਪੀ ਜਿਹੜੀ ਸੰਗਲੀ ਹੈ ਜਿਹਦੇ ਨਾਲ ਇਹ ਨੂੜਿਆ ਜਾਏਗਾ, ਮਹਾਰਾਜ ਕਹਿੰਦੇ ਉਹ ਇਹਦੇ ਗਲ ਦੇ ਵਿੱਚ ਹੀ ਪਈ ਹੋਈ ਹੈ।
ਭ੍ਰਮ ਕੇ ਮੋਹੇ ਨਹਿ ਬੁਝੈ ਸੋ ਪ੍ਰਭ ਸਦਹੂ ਸੰਗ।
ਮਹਾਰਾਜ ਕਹਿੰਦੇ ਭਰਮ ਦਾ ਮਾਰਿਆ ਹੋਇਆ ਜੀਵ ਭਰਮ ਕੇ ਮੋਹੇ ਨਹਿ ਬੁਝੈ, ਇਹ ਨਹੀਂ ਬੁੱਝ ਸਕਦਾ। ਕੀ ਨਹੀਂ ਬੁੱਝ ਸਕਦਾ? ਸੋ ਪ੍ਰਭ ਸਦਹੂ ਸੰਗ, ਕਿ ਪਰਮੇਸ਼ਰ ਵਾਹਿਗੁਰੂ ਸਦਾ ਹੀ ਮੇਰੇ ਨੇੜੇ ਹੈ। ਜਿਵੇਂ ਮਹਾਰਾਜ ਦੀ ਬਾਣੀ ਦਾ ਫਰਮਾਨ ਆ, ਪੇਖਤ ਸੁਣਤ ਸਦਾ ਹੈ ਸੰਗੇ, ਮੈਂ ਮੂਰਖ ਜਾਣਿਆ ਦੂਰੀ ਰੇ। ਕਿ ਉਹ ਪਰਮੇਸ਼ਰ ਵਾਹਿਗੁਰੂ ਤਾਂ ਮੇਰੇ ਨਾਲ ਹੀ ਹੈ, ਉਹ ਮੈਨੂੰ ਦੇਖ ਵੀ ਰਿਹਾ, ਮੈਨੂੰ ਸੁਣ ਵੀ ਰਿਹਾ ਹੈ, ਪਰ ਮੈਂ ਹੀ ਜਿਹੜਾ ਉਹਨੂੰ ਦੂਰ ਜਾਣਦਾ ਹਾਂ। ਇਸ ਕਰਕੇ ਮਹਾਰਾਜ ਕਹਿੰਦੇ ਭਰਮ ਕੇ ਮੋਹੇ ਨਾ ਬੁਝੈ, ਭਰਮ ਦੇ ਮਾਰੇ ਹੋਏ, ਭਰਮ ਦੇ ਵਿੱਚ ਖਚਤ ਹੋਏ ਜੀਵ ਜਿਹੜੇ ਨੇ ਪਰਮੇਸ਼ਰ ਵਾਹਿਗੁਰੂ ਨੂੰ ਆਪਣੇ ਨਾਲ ਨਹੀਂ ਜਾਣਦੇ।
ਲੇਖੈ ਗਣਤ ਨ ਛੂਟੀਐ ਕਾਚੀ ਭੀਤ ਨ ਸੁਧ।
ਮਹਾਰਾਜ ਕਹਿੰਦੇ ਲੇਖੈ ਗਣਤ ਨਾ ਛੂਟੀਐ, ਹਿਸਾਬ ਕਿਤਾਬ ਕੀਤਿਆਂ ਮਹਾਰਾਜ ਕਹਿੰਦੇ ਭਾਈ ਜੀਵ ਕਦੇ ਛੁੱਟ ਨਹੀਂ ਸਕਦਾ। ਕਿਉਂ ਨਹੀਂ ਛੁੱਟ ਸਕਦਾ? ਕਹਿਣ ਲੱਗੇ ਕਾਚੀ ਭੀਤ ਨਾ ਸੁੱਧ, ਜਿਵੇਂ ਕੱਚੀ ਕੰਧ ਹੋਵੇ ਉਹਦੀ ਜਿਹੜਾ ਆਪਾਂ ਕਹੀਏ ਕੀ ਪਤਾ ਕਦੋਂ ਡਿੱਗ ਜਾਵੇ। ਇਸੇ ਪ੍ਰਕਾਰ ਮਹਾਰਾਜ ਕਹਿੰਦੇ ਭਾਈ ਜੀਵ ਦਾ ਸਰੀਰ ਹੈ, ਲੇਖੈ ਗਣਤ ਨਾ ਛੂਟੀਐ, ਹਿਸਾਬ ਕਿਤਾਬ ਕੀਤਿਆਂ ਨਹੀਂ ਇਹਨੇ ਛੁੱਟਣਾ। ਕਿਉਂ? ਕੀ ਪਤਾ ਕਦੋਂ ਸਰੀਰ ਡਿੱਗ ਪਵੇ, ਕਦੋਂ ਇਹਦੇ ਸਵਾਸ ਮੁੱਕ ਜਾਣ। ਗਰੀਬ ਨਵਾਜ ਪਾਤਸ਼ਾਹ ਕਹਿਣ ਲੱਗੇ,
ਜਿਸ ਹੈ ਬੁਝਾਏ ਨਾਨਕਾ ਤਿਹ ਗੁਰਮੁਖ ਨਿਰਮਲ ਬੁੱਧ।
ਜਿਹਦੇ ਉੱਤੇ ਮਹਾਰਾਜ ਜੀ ਕਿਰਪਾ ਕਰ ਦੇਣ, ਜਿਸਹਿ ਬੁਝਾਏ ਨਾਨਕਾ, ਜਿਹਨੂੰ ਜਣਾ ਦੇਣ, ਤੇ ਗੁਰਮੁਖ ਨਿਰਮਲ ਬੁੱਧ, ਉਹਨਾਂ ਗੁਰਮੁਖਾਂ ਦੀ ਬੁੱਧੀ ਨਿਰਮਲ ਹੁੰਦੀ ਹੈ।
ਸ਼ਲੋਕ। ਟੂਟੇ ਬੰਧਨ ਜਾਸ ਕੇ ਹੋਆ ਸਾਧੂ ਸੰਗ।
ਮਹਾਰਾਜ ਕਹਿੰਦੇ ਜਾਸ ਕੇ, ਜਿਹਦੇ ਤਾਈਂ ਸਾਧੂ ਸੰਗ, ਕਹਿੰਦੇ ਜਿਹਨੂੰ ਸਾਧੂ ਦਾ ਸੰਗ ਪ੍ਰਾਪਤ ਹੋਇਆ ਨਾ, ਟੂਟੇ ਬੰਧਨ, ਕਹਿੰਦੇ ਉਹਦੇ ਸਾਰੇ ਬੰਧਨ ਟੁੱਟ ਗਏ। ਇਹ ਅਨਵੈ ਮੁਤਾਬਕ ਇਹਦੇ ਅਰਥ ਹੋਣਗੇ। ਟੂਟੇ ਬੰਧਨ ਜਾਸ ਕੇ, ਜਿਸ ਦੇ ਤਾਈਂ ਹੋਇਆ, ਕੀ ਹੋਇਆ? ਸਾਧੂ ਸੰਗ। ਕਹਿੰਦੇ ਜਿਹਨੂੰ ਸਾਧੂ ਦਾ ਸੰਗ ਪ੍ਰਾਪਤ ਹੋ ਗਿਆ, ਜਿਸ ਮਨੁੱਖ ਨੂੰ, ਟੂਟੇ ਬੰਧਨ, ਉਹਦੇ ਸਾਰੇ ਤਰ੍ਹਾਂ ਦੇ ਮਹਾਰਾਜ ਕਹਿੰਦੇ ਭਾਈ ਬੰਧਨ ਟੁੱਟ ਗਏ ਹਨ।
ਜੋ ਰਾਤੇ ਰੰਗ ਏਕ ਕੈ ਨਾਨਕ ਗੂੜਾ ਰੰਗ।
ਮਹਾਰਾਜ ਕਹਿੰਦੇ ਜੋ ਰਾਤੇ ਰੰਗ ਏਕ ਕੈ, ਜਿਹੜੇ ਇੱਕ ਅਦਵੈਤ ਪਰਮੇਸ਼ਰ ਵਾਹਿਗੁਰੂ ਦੇ ਰੰਗ ਵਿੱਚ ਰੰਗੇ ਗਏ, ਨਾਨਕ ਗੂੜਾ ਰੰਗ, ਉਹਨਾਂ ਦੇ ਉੱਤੇ ਭਾਈ ਨਾਮ ਦਾ ਗੂੜਾ ਰੰਗ ਚੜ੍ਹ ਗਿਆ, ਫਿਰ ਉਹਨਾਂ ਨੂੰ ਪਦਾਰਥਾਂ ਦੇ ਰੰਗ ਸਾਰੇ ਫਿੱਕੇ ਲੱਗਣ ਲੱਗੇ ਹਨ।
ਪੌੜੀ। ਰਾਰਾ ਰੰਗਹੁ ਇਆ ਮਨ ਆਪਣਾ।
ਮਹਾਰਾਜ ਰਾਰੇ ਅੱਖਰ ਦੁਆਰਾ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ। ਗਰੀਬ ਨਵਾਜ ਪਾਤਸ਼ਾਹ ਕਹਿਣ ਲੱਗੇ, ਕੱਲਾ ਰਾਰਾ ਰੱਥ ਦੇ ਵਿੱਚ ਨਾ ਉਲਝ ਕੇ ਰਹਿ ਜੀਂ, ਕੱਲਾ ਰਾਰਾ ਰੇਲ ਗੱਡੀ ਨਾ ਸਮਝੀ ਜਾਈਂ। ਮਹਾਰਾਜ ਕਹਿੰਦੇ ਅੱਖਰ ਦੇ ਗੂਹਜ ਭੇਦ ਨੂੰ ਜਾਣ। ਰਾਰਾ ਰੰਗਹੁ ਇਆਂ ਮਨ ਆਪਣਾ। ਮਹਾਰਾਜ ਕਹਿੰਦੇ ਭਾਈ ਜਿਹੜਾ ਮਨ ਹੈ ਨਾ, ਆਪਣੇ ਮਨ ਨੂੰ ਇਸ ਤਰ੍ਹਾਂ ਰੰਗ ਲੈ, ਰਾਰਾ ਰੰਗਹੁ ਇਆਂ ਮਨ ਆਪਣਾ। ਇਸ ਪਰਮੇਸ਼ਰ ਵਾਹਿਗੁਰੂ ਦੇ ਨਾਮ ਦੇ ਰੰਗ ਦੇ ਵਿੱਚ ਮਹਾਰਾਜ ਕਹਿੰਦੇ ਆਪਣੇ ਮਨ ਨੂੰ ਰੰਗ।
ਹਰ ਹਰ ਨਾਮ ਜਪਹੁ ਜਪ ਰਸਨਾ।
ਮਹਾਰਾਜ ਕਹਿੰਦੇ ਇਉਂ ਰੰਗਣਾ ਹੈ, ਹਰ ਹਰ ਨਾਮ ਜਪੋ। ਕਹਿੰਦੇ ਪਰਮੇਸ਼ਰ ਵਾਹਿਗੁਰੂ ਜੀ ਦੇ ਨਾਮ ਨੂੰ ਜਪੋ, ਜਪ ਰਸਨਾ। ਮਹਾਰਾਜ ਕਹਿੰਦੇ ਭਾਈ ਜਪ ਜਿਹੜਾ ਤੇਰੀ ਰਸਨਾ ਦੇ ਉੱਤੇ ਹੀ ਰਵੇ।
ਰੇ ਰੇ ਦਰਗਹਿ ਕਹੈ ਨ ਕੋ।
ਜੇ ਤੂੰ ਪਰਮੇਸ਼ਰ ਵਾਹਿਗੁਰੂ ਜੀ ਦੇ ਨਾਮ ਨੂੰ ਧਾਰ ਲੈਣਾ ਨਾ ਰਸਨਾ ਦੇ ਉੱਤੇ, ਹਰ ਹਰ ਨਾਮ ਜਪੋ, ਮਨ ਦੇ ਵਿੱਚ ਨਾਮ ਜਪ ਰਿਹਾ, ਰਸਨਾ ਦੇ ਉੱਤੇ ਵੀ ਨਾਮ ਹੈ। ਇਹ ਕਹਿ ਲਓ ਮਨ ਕਰਕੇ ਵੀ ਔਰ ਤਨ ਕਰਕੇ ਵੀ। ਮਨ ਕਰਕੇ ਵੀ ਨਾਮ ਦੇ ਵਿੱਚ ਹੈ ਔਰ ਜੀਭ ਦੇ ਉੱਤੇ ਵੀ ਤੇਰੇ ਨਾਮ ਹੈ ਨਾ। ਮਹਾਰਾਜ ਕਹਿੰਦੇ ਰੇ ਰੇ ਦਰਗਾਹ ਕਹੈ ਨ ਕੋ, ਫਿਰ ਤੈਨੂੰ ਓਏ ਓਏ ਨਹੀਂ ਕੋਈ ਕਹੇਗਾ।
ਫਿਰ ਦਰਗਾਹ ਦੇ ਵਿੱਚ ਕਹਿੰਦੇ ਬੜਾ ਸਨਮਾਨ ਮਿਲਦਾ। ਰੇ ਰੇ ਦਰਗਾਹ ਕਹੈ ਨਾ ਕੋ, ਕੋਈ ਵੀ ਜਿਹੜਾ ਕੋਈ ਵੀ ਮਨੁੱਖ ਹੈ ਨਾ, ਉਹ ਤੇਰੀ ਬੇਪੱਤੀ ਨਹੀਂ ਫਿਰ ਕਰ ਸਕਦਾ ਹੈ।
ਆਓ ਬੈਠ ਆਦਰ ਸਭ ਦੇਊ।
ਮਹਾਰਾਜ ਕਹਿੰਦੇ ਫਿਰ ਤੇਰੀ ਆਓ ਭਗਤ ਹੋਣੀ ਹੈ। ਆਓ ਬੈਠ, ਕਹਿੰਦੇ ਆਓ ਜੀ ਬੈਠੋ ਜੀ, ਜੀ ਹਜ਼ੂਰੀ ਤੇਰੀ ਕਰਨਗੇ। ਆਦਰ ਸਭ ਦੇਊ, ਸਾਰਿਆਂ ਨੇ ਤੈਨੂੰ ਆਦਰ ਹੀ ਦੇਣਾ ਹੈ, ਮਾਣ ਸਤਿਕਾਰ ਹੀ ਦੇਣਾ ਹੈ।
ਵਾ ਮਹਿਲੀ ਪਾਵਹਿ ਤੂੰ ਬਾਸਾ।
ਫਿਰ ਪਰਮੇਸ਼ਰ ਵਾਹਿਗੁਰੂ ਦੇ ਉਸ ਮਹਿਲ ਸਰੂਪ ਨੂੰ ਤੂੰ ਪਾ ਲਏਗਾ।
ਜਨਮ ਮਰਨ ਨਹਿ ਹੋਏ ਵਿਨਾਸ਼ਾ।
ਉਹ ਸਰੂਪ ਪ੍ਰਾਪਤ ਕਰੇਗਾ ਜਿਹੜਾ ਜਨਮ ਤੇ ਮਰਨ ਦੇ ਨਾਲ ਮਿਟਦਾ ਨਹੀਂ। ਇਹ ਕਹਿ ਲਓ ਉਹ ਸਰੂਪ ਪ੍ਰਾਪਤ ਹੋ ਜਾਣਾ ਜਿੱਥੇ ਜਨਮ ਤੇ ਮਰਨ ਹੁੰਦਾ ਹੀ ਨਹੀਂ ਹੈ।
ਮਸਤਕ ਕਰਮ ਲਿਖਿਓ ਧੁਰ ਜਾ ਕੈ।
ਮਹਾਰਾਜ ਜੀ ਕਹਿਣ ਲੱਗੇ ਭਾਈ ਜੀ ਦੇ ਮਸਤਕ ਦੇ ਉੱਤੇ ਪਰਮੇਸ਼ਰ ਵਾਹਿਗੁਰੂ ਜੀ ਨੇ ਕਿਰਪਾ ਬਖਸ਼ਿਸ਼ ਰਹਿਮਤ ਕੀਤੀ ਹੋਏ ਨਾ, ਮਸਤਕ ਕਰਮ ਲਿਖਿਓ ਧੁਰ ਜਾ ਕੈ, ਜਿਹਦੇ ਉੱਤੇ ਮਹਾਰਾਜ ਜੀ ਨੇ ਆਪਣੀ ਕਿਰਪਾ ਦ੍ਰਿਸ਼ਟੀ ਕੀਤੀ ਹੋਵੇ।
ਹਰ ਸੰਪੈ ਨਾਨਕ ਘਰ ਤਾਕੈ।
ਉਹੀ ਪਰਮੇਸ਼ਰ ਵਾਹਿਗੁਰੂ ਜੀ ਦੇ ਨਾਮ ਨੂੰ ਸੰਪੈ ਇਕੱਤਰ ਕਰ ਸਕਦਾ। ਹਰ ਸੰਪੈ ਉਹੀ ਇਕੱਠਾ ਕਰ ਸਕਦਾ। ਨਾਨਕ ਘਰ ਤਾਕੈ, ਗਰੀਬ ਨਵਾਜ ਪਾਤਸ਼ਾਹ ਕਹਿੰਦੇ ਉਹਦੇ ਹੀ ਹਿਰਦੇ ਰੂਪੀ ਘਰ ਦੇ ਵਿੱਚ ਪਰਮੇਸ਼ਰ ਵਾਹਿਗੁਰੂ ਦਾ ਨਾਮ ਰੂਪੀ ਧਨ ਇਕੱਤਰ ਹੋ ਸਕਦਾ, ਜਿਹਦੇ ਉੱਤੇ ਪਰਮੇਸ਼ਰ ਵਾਹਿਗੁਰੂ ਜੀ ਕਿਰਪਾ ਕਰ ਦੇਵਣ।
ਸ਼ਲੋਕ। ਲਾਲਚ ਝੂਠ ਵਿਕਾਰ ਮੋਹ ਵਿਆਪਤ ਮੂੜੇ ਅੰਧ।
ਗਰੀਬ ਨਵਾਜ ਪਾਤਸ਼ਾਹ ਕਹਿਣ ਲੱਗੇ ਲਾਲਚ ਝੂਠ ਵਿਕਾਰ ਮੋਹ, ਜੀਵ ਪਦਾਰਥਾਂ ਦੇ ਵਿੱਚ ਏਡਾ ਕੁ ਲਾਲਚੀ ਹੋਇਆ ਵੈ। ਕਹਿਣ ਲੱਗੇ ਜਿਹਦੇ ਨਾਲ ਠੱਗੀ ਮਾਰਨੀ ਆ ਉਹਦੇ ਨਾਲ ਆਪਣਾ ਰਿਸ਼ਤਾ ਵੀ ਭੁੱਲ ਜਾਂਦਾ। ਇੰਨਾ ਕੁ ਲਾਲਚ ਜਿਹੜਾ ਇਹਦੇ ਅੰਦਰ ਭਰਿਆ ਪਿਆ, ਜੇ ਕਿਸੇ ਨਾਲ ਮਾੜਾ ਕਰਨਾ ਇਹ ਭੁੱਲ ਜਾਂਦਾ। ਕਿਸੇ ਵਕਤ ਅਸੀਂ ਇਕੱਠੇ ਬੈਠ ਕੇ ਖਾਧਾ ਵੀ, ਇਹ ਲਾਲਚ ਇਦਾਂ ਦੀ ਬਲਾ ਆ। ਸੱਚੇ ਪਾਤਸ਼ਾਹ ਕਹਿਣ ਲੱਗੇ ਲਾਲਚ ਝੂਠ ਵਿਕਾਰ ਮੋਹ। ਫਿਰ ਕਹਿੰਦੇ ਝੂਠ, ਨਿੱਕੀ ਨਿੱਕੀ ਗੱਲ ਦੇ ਉੱਤੇ ਜਿਹੜਾ ਝੂਠ ਬੋਲੀ ਜਾਣਾ। ਮਹਾਰਾਜ ਕਹਿੰਦੇ ਬੇਕਾਰ, ਇਹ ਕਹਿੰਦੇ ਸਾਰੇ ਹੀ ਬੇਕਾਰ ਨੇ। ਬੇਕਾਰ ਕਹਿੰਦੇ ਕਿਸੇ ਕੰਮ ਦੇ ਨਹੀਂ। ਜਿਹੜਾ ਲਾਲਚ ਧਾਰਨ ਕਰਨਾ, ਝੂਠ ਬੋਲਣਾ, ਮੋਹ ਦੇ ਵਿੱਚ ਫਸੇ ਰਹਿਣਾ, ਮਹਾਰਾਜ ਕਹਿੰਦੇ ਇਹ ਜਿਹੜਾ ਮੂਰਖ ਮਨੁੱਖ ਹੈ ਨਾ, ਇਹ ਬੇਕਾਰ ਵਾਧੂ ਹੀ ਜਿਹੜੇ ਧੰਦਿਆਂ ਦੇ ਵਿੱਚ ਹੀ ਫਸਿਆ ਹੋਇਆ ਹੈ।
ਲਾਗ ਪਰੇ ਦੁਰਗੰਧ ਸਿਉ ਨਾਨਕ ਮਾਇਆ ਬੰਧ।
ਸੱਚੇ ਪਾਤਸ਼ਾਹ ਕਹਿਣ ਲੱਗੇ ਲਾਗ ਪਰੇ ਦੁਰਗੰਧ ਸਿਉ, ਜਿਹੜੀ ਭੈੜੀ ਦੁਰਗੰਧ ਵਾਲੇ ਜਿਹੜੇ ਇਹ ਵਿਕਾਰ ਨੇ ਨਾ, ਜਿਨ੍ਹਾਂ ਤੋਂ ਬਦਬੂ ਮਾਰਦੀ ਹੈ। ਜਿਵੇਂ ਬਾਹਰੀ ਤੌਰ ਦੇ ਉੱਤੇ ਅਸੀਂ ਕਿਤੇ ਖੜੇ ਹੋਈਏ, ਕਿਸੇ ਢੇਰ ਦੇ ਉੱਤੇ ਬਦਬੂ ਮਾਰਦੀ ਪਈ ਹੋਵੇ, ਤੇ ਸਾਨੂੰ ਜਿਹੜਾ ਉਹ 5 ਮਿੰਟ ਵੀ ਉੱਥੇ ਖੜਨਾ ਮੁਸ਼ਕਲ ਹੋ ਜਾਂਦਾ। ਪਰ ਮਹਾਰਾਜ ਜੀ ਕਹਿਣ ਲੱਗੇ ਲਾਗ ਪਰੇ ਦੁਰਗੰਧ ਸਿਉ, ਜੀਵ ਤਾਂ ਦੇਖੋ ਜਿਹੜਾ ਉਹ ਦੁਰਗੰਧੀ ਦੇ ਨਾਲ ਹੀ ਲੱਗਿਆ ਹੋਇਆ। ਇਹ ਕਹਿ ਲਓ ਬਦਬੂ ਦੇ ਨਾਲ ਹੀ ਜੁੜਿਆ ਹੋਇਆ। ਬਦਬੂ ਕਾਹਦੀ ਹੈ? ਲਾਲਚ ਦੀ, ਝੂਠ ਦੀ, ਮੋਹ ਦੀ। ਮਹਾਰਾਜ ਕਹਿੰਦੇ ਮੂਰਖਤਾ ਦੀ ਬਦਬੂ ਇਹਦੇ ਅੰਦਰੋਂ ਆ ਰਹੀ ਹੈ। ਨਾਨਕ ਮਾਇਆ ਬੰਧ, ਸੱਚੇ ਪਾਤਸ਼ਾਹ ਕਹਿੰਦੇ ਜੀਵ ਮਾਇਆ ਦਾ ਬੰਨਿਆ ਹੋਇਆ ਪਦਾਰਥਾਂ ਦੀ ਦੁਰਗੰਧੀ ਹੀ ਲਈ ਜਾ ਰਿਹਾ ਹੈ।
ਪੌੜੀ। ਲਾਲਾ ਲਪਟ ਬਿਖੈ ਰਸ ਰਾਤੇ।
ਲੱਲਾ ਲਪਟ ਬਿਖੈ ਰਸ ਰਾਤੇ। ਮਹਾਰਾਜ ਕਹਿਣ ਲੱਗੇ, ਲੱਲੇ ਅੱਖਰ ਦੁਆਰਾ ਉਪਦੇਸ਼ ਬਖਸ਼ਿਸ਼ ਕਰਦੇ ਨੇ, ਲੱਲਾ ਲਪਟ ਬਿਖੈ ਰਸ ਰਾਤੇ। ਕਹਿੰਦੇ ਜੀਵ ਦੇਖੋ ਭਾਈ ਜਿਹੜਾ ਪਦਾਰਥਾਂ ਦੇ ਵਿੱਚ ਹੀ ਲਪਟਿਆ ਹੋਇਆ, ਉਹ ਪਦਾਰਥ ਜਿਹੜੇ ਜ਼ਹਿਰ ਘੋਲ ਰਹੇ ਨੇ ਜੀਵਨ ਦੇ ਵਿੱਚ। ਜ਼ਹਿਰ ਤੋਂ ਮੁਰਾਦ ਕਿਵੇਂ? ਕਹਿੰਦੇ ਦੇਖੋ, ਜੇ ਤਾਂ ਜਿਹੜਾ ਅਸੀਂ ਮਾਇਆ ਇਤਿਆਦਿਕ ਜਿਹੜੇ ਪਦਾਰਥ ਨੇ ਇਹਨਾਂ ਨੂੰ ਸਿਰਫ ਲੋੜ ਤੱਕ ਸੀਮਤ ਰੱਖੀਏ ਤਾਂ ਠੀਕ ਹੈ, ਤੇ ਜੇ ਹੁਣ ਇਹਦੇ ਮਗਰ ਭੱਜ ਭੱਜ ਕੇ ਪਾਪ ਕਰਮ ਕਰ ਕਰਕੇ ਮਾੜਾ ਕਰ ਕਰਕੇ ਜੇ ਇਕੱਤਰ ਕਰਾਂਗੇ ਨਾ, ਤੇ ਫਿਰ ਕੀ ਹੈ, ਇਹ ਭਾਈ ਜ਼ਹਿਰ ਦੇ ਨਿਆਈ ਬਣ ਜਾਂਦਾ ਹੈ। ਜਿਵੇਂ ਜ਼ਹਿਰ ਦਵਾਈ ਦੇ ਵਿੱਚ ਵੀ ਪੈਂਦਾ ਹੈ, ਤੇ ਜੇ ਸਿੱਧਾ ਦੇ ਦਈਏ ਤੇ ਮਰ ਵੀ ਜਾਂਦਾ ਬੰਦਾ। ਹੁਣ ਜ਼ਹਿਰ ਤਾਂ ਉਹੀ ਹੈ, ਇੱਕ ਪਾਰਾ ਉਹ ਹੈ ਜਿਹੜਾ ਮਾਰ ਕੇ ਦਵਾਈਆਂ ਦੇ ਵਿੱਚ ਪਾਇਆ ਜਾਂਦਾ ਹੈ ਤੇ ਉਹ ਸਰੀਰ ਨੂੰ ਫਾਇਦਾ ਕਰਦਾ। ਇੱਕ ਪਾਰਾ ਉਹ ਹੈ ਜੇ ਸਿੱਧਾ ਖਾ ਲਈਏ ਤੇ ਉਹ ਮਾਰ ਦਿੰਦਾ ਬੰਦੇ ਨੂੰ। ਹੁਣ ਹੈ ਪਾਰਾ ਇੱਕੋ ਹੀ, ਪਰ ਉਹਦੀਆਂ ਹਾਲਾਤ ਵੱਖਰੇ ਵੱਖਰੇ ਨੇ। ਇੱਕ ਪਾਸੇ ਉਹਨੂੰ ਮਾਰ ਕੇ ਨਸ਼ਟ ਕਰਕੇ ਦਵਾਈਆਂ ਦੇ ਵਿੱਚ ਪਾਇਆ ਜਾਂਦਾ, ਤੇ ਦੂਜੇ ਪਾਸੇ ਉਹ ਸਿੱਧਾ ਹੀ ਜੇ ਕੋਈ ਨਿਗਲ ਲਵੇ ਤੇ ਮਰ ਜਾਂਦਾ ਬੰਦਾ। ਤਾਂ ਮਹਾਰਾਜ ਜੀ ਕਹਿਣ ਲੱਗੇ, ਲੱਲਾ ਲਪਟ ਬਿਖੈ ਰਸ ਰਾਤੇ। ਜੀਵ ਜਿਹੜਾ ਹੈ ਨਾ ਉਹ ਵਿਖੇ ਜ਼ਹਿਰ ਵਾਲੇ ਪਦਾਰਥਾਂ ਦੇ ਵਿੱਚ ਹੀ, ਮਹਾਰਾਜ ਕਹਿੰਦੇ ਜ਼ਹਿਰ ਵਾਲੇ ਪਦਾਰਥਾਂ ਦੇ ਰਸਾਂ ਦੇ ਵਿੱਚ ਹੀ ਰਾਤੇ ਰੰਗਿਆ ਹੋਇਆ ਹੈ।
ਅਹੰ ਬੁੱਧ ਮਾਇਆ ਮਦ ਮਾਤੇ।
ਮਹਾਰਾਜ ਕਹਿੰਦੇ ਜਿਹੜੀ ਇਹਦੀ ਹੰਕਾਰ ਵਾਲੀ ਬੁੱਧੀ ਹੈ ਨਾ, ਇਹਦੇ ਚੱਲਦਿਆਂ ਹੋਇਆਂ ਮਾਇਆ ਦੇ ਮਦ ਨਸ਼ੇ ਦੇ ਵਿੱਚ ਹੀ ਮਹਾਰਾਜ ਕਹਿੰਦੇ ਭਾਈ ਫਸਿਆ ਹੋਇਆ ਹੈ।
ਯਾ ਮਾਇਆ ਮਹਿ ਜਨਮਹਿ ਮਰਣਾ।
ਮਹਾਰਾਜ ਕਹਿੰਦੇ ਇਸੇ ਮਾਇਆ ਕਰਕੇ ਤੇਰਾ ਜਨਮ ਤੇ ਮਰਨ ਹੋਣਾ ਹੈ।
ਜਿਉ ਜਿਉ ਹੁਕਮ ਤਿਵੈ ਤਿਉ ਕਰਨਾ।
ਜਿਵੇਂ ਜਿਵੇਂ ਪਰਮੇਸ਼ਰ ਦਾ ਹੁਕਮ ਆ ਰਿਹਾ, ਮਾਇਆ ਦਾ ਬੱਧਿਆ ਜੀਵ ਉਦਾਂ ਉਦਾਂ ਦੇ ਹੀ ਕਰਮ ਕਰ ਰਿਹਾ ਹੈ।
ਕੋਊ ਊਨ ਨ ਕੋਊ ਪੂਰਾ।
ਮਹਾਰਾਜ ਕਹਿੰਦੇ ਨਾ ਤਾਂ ਕੋਈ ਊਣਾ ਹੈ, ਨਾ ਹੀ ਕੋਈ ਆਪਣੇ ਆਪ ਦੇ ਵਿੱਚ ਪੂਰਾ ਹੈ।
ਕੋਈ ਸੁਘਰ ਨ ਕੋਊ ਮੂਰਾ।
ਮਹਾਰਾਜ ਕਹਿੰਦੇ ਨਾ ਕੋਊ ਸੁਘਰ ਨਾ ਕੋਊ ਮੂਰਾ। ਸੁਘਰ ਨਾਮ ਕਹਿੰਦੇ ਚਲਾਕ ਦਾ, ਨਾ ਤਾਂ ਕੋਈ ਆਪਣੇ ਆਪ ਦੇ ਵਿੱਚ ਚਲਾਕ ਹੈ, ਨਾ ਹੀ ਕੋਈ ਆਪਣੇ ਆਪ ਦੇ ਵਿੱਚ ਮੂਰਖ ਹੈ।
ਜਿਤ ਜਿਤ ਲਾਵਹੁ ਤਿਤ ਤਿਤ ਲੱਗਣਾ।
ਜੀਵ ਉੱਥੇ ਹੀ ਲੱਗੇ ਹੋਏ ਨੇ ਜਿੱਥੇ ਜਿੱਥੇ ਪਰਮੇਸ਼ਰ ਵਾਹਿਗੁਰੂ ਨੇ ਲਾਏ ਨੇ। ਭਾਵ ਕਿ ਜੇ ਮੂਰਖਤਾ ਕਿਸੇ ਨੂੰ ਦਿੱਤੀ ਹੈ ਤਾਂ ਇਹ ਵੀ ਪਰਮੇਸ਼ਰ ਦੀ ਦੇਣ ਹੈ, ਉਹਦੇ ਕਰਮਾਂ ਕਰਕੇ ਉਹਨੇ ਉਹਨੂੰ ਮੂਰਖਤਾ ਦੇ ਦਿੱਤੀ ਹੈ। ਕਿਸੇ ਪਾਸ ਚਲਾਕੀ ਹੈ, ਇਹ ਕਹਿ ਲਓ ਉਹਦੇ ਕਰਮ ਕਰਕੇ ਉਹਨੂੰ ਚਲਾਕੀ ਮਿਲ ਗਈ ਹੈ। ਪਰ ਮਹਾਰਾਜ ਕਹਿੰਦੇ ਚੇਤੇ ਰੱਖਿਓ, ਜਿਹੜਾ ਕੋਈ ਆਪਣੇ ਆਪ ਦੇ ਵਿੱਚ ਚਲਾਕ ਨਹੀਂ ਹੋ ਸਕਦਾ, ਕੋਈ ਆਪਣੇ ਆਪ ਦੇ ਵਿੱਚ ਮੂਰਖ ਨਹੀਂ ਹੋ ਸਕਦਾ, ਕੋਈ ਵੀ ਬੰਦਾ ਆਪਣੇ ਆਪ ਦੇ ਵਿੱਚ ਪੂਰਾ ਨਹੀਂ ਹੋ ਸਕਦਾ ਤੇ ਕੋਈ ਆਪਣੇ ਆਪ ਦੇ ਵਿੱਚ ਅਧੂਰਾ ਵੀ ਨਹੀਂ ਹੁੰਦਾ। ਜਿਤ ਜਿਤ ਲਾਵਹੁ, ਬਸ ਪਰਮੇਸ਼ਰ ਵਾਹਿਗੁਰੂ ਨੇ ਜਿੱਥੇ ਜਿੱਥੇ ਜੀਵਾਂ ਨੂੰ ਲਾਇਆ, ਜਿੰਨੀ ਜਿੰਨੀ ਬੁੱਧੀ ਦਿੱਤੀ ਹੈ, ਓਨੀ ਓਨੀ ਬੁੱਧੀ ਲੈ ਕਰਕੇ ਤਿਤ ਤਿਤ ਲੱਗਣਾ ਜੀਵ ਉੱਥੇ ਹੀ ਲੱਗੇ ਹੋਏ ਹਨ।
ਨਾਨਕ ਠਾਕੁਰ ਸਦਾ ਅਲਿਪਨਾ।
ਮਹਾਰਾਜ ਕਹਿੰਦੇ ਮੇਰਾ ਪਰਮੇਸ਼ਰ ਵਾਹਿਗੁਰੂ ਜਿਹੜਾ ਹੈ ਸਦਾ ਅਲਿਪਨਾ, ਕਹਿੰਦੇ ਨਿਰਲੇਪ ਹੈ, ਉਹ ਕਦੇ ਵੀ ਜਿਹੜਾ ਵਿਕਾਰਾਂ ਦੇ ਬੰਧਨਾਂ ਦੇ ਵਿੱਚ ਨਹੀਂ ਆਉਂਦਾ ਹੈ।
ਸ਼ਲੋਕ। ਲਾਲ ਗੋਪਾਲ ਗੋਬਿੰਦ ਪ੍ਰਭ ਗਹਿਰ ਗੰਭੀਰ ਅਥਾਹ।
ਗਰੀਬ ਨਵਾਜ ਪਾਤਸ਼ਾਹ ਕਹਿਣ ਲੱਗੇ, ਲਾਲ ਜਿਹੜਾ ਪਰਮੇਸ਼ਰ ਵਾਹਿਗੁਰੂ ਮੇਰਾ ਪਿਆਰਾ ਹੈ, ਗੋਪਾਲ ਕਹਿੰਦੇ ਧਰਤੀ ਨੂੰ ਪਾਲਣ ਵਾਲਾ ਹੈ, ਗੋਬਿੰਦ ਕਹਿੰਦੇ ਵੇਦਾਂ ਕਰਕੇ ਜਾਣਨੇ ਯੋਗ ਹੈ, ਪ੍ਰਭ ਪਰਮੇਸ਼ਰ ਵਾਹਿਗੁਰੂ ਗਹਿਰ ਕਹਿੰਦੇ ਬੜਾ ਡੂੰਘਾ ਹੈ, ਗੰਭੀਰ ਕਹਿੰਦੇ ਉਹਦਾ ਕੋਈ ਅੰਤ ਨਹੀਂ ਹੈ, ਅਥਾਹ ਕਹਿੰਦੇ ਪਰੇ ਤੋਂ ਪਰੇ ਹੈ। ਇਦਾਂ ਦਾ ਸਰੂਪ ਮੇਰੇ ਪਰਮੇਸ਼ਰ ਵਾਹਿਗੁਰੂ ਦਾ ਹੈ।
ਦੂਸਰ ਨਾਹੀ ਅਵਰ ਕੋ ਨਾਨਕ ਬੇਪਰਵਾਹ।
ਪਰਮੇਸ਼ਰ ਵਾਹਿਗੁਰੂ ਜੀ ਵਰਗਾ ਮਹਾਰਾਜ ਕਹਿੰਦੇ ਕੋਈ ਦੂਜਾ ਹੈ ਨਹੀਂ। ਦੂਸਰ ਨਾਹੀ ਅਵਰ ਕੋ, ਅਵਰ ਕੋਈ ਕਹਿੰਦੇ ਦੂਜਾ ਹੈ ਨਹੀਂ। ਨਾਨਕ ਬੇਪਰਵਾਹ, ਮੇਰਾ ਪਰਮੇਸ਼ਰ ਵਾਹਿਗੁਰੂ ਤਾਂ ਜਿਹੜਾ ਬੜਾ ਬੇਪਰਵਾਹ ਹੈ, ਉਹਨੂੰ ਕਿਸੇ ਦੀ ਪਰਵਾਹ ਨਹੀਂ ਹੈ।
ਪੌੜੀ। ਲੱਲਾ ਤਾ ਕੈ ਲਵੈ ਨ ਕੋਊ।
ਗਰੀਬ ਨਵਾਜ ਪਾਤਸ਼ਾਹ ਕਹਿਣ ਲੱਗੇ, ਲੱਲਾ ਤਾ ਕੈ ਲਵੈ ਨ ਕੋਊ। ਮਹਾਰਾਜ ਕਹਿੰਦੇ ਭਾਈ ਉਹਦੇ ਤਾਂ ਨੇੜੇ ਵੀ ਕੋਈ ਨਹੀਂ ਪਹੁੰਚ ਸਕਦਾ ਹੈ।
ਏਕ ਹੈ ਆਪ ਅਵਰ ਨਹਿ ਹੋਊ।
ਮਹਾਰਾਜ ਕਹਿੰਦੇ ਉਹ ਇੱਕ ਆਪ ਹੀ ਹੈ, ਉਹਦੇ ਵਰਗਾ ਦੂਜਾ ਕੋਈ ਨਹੀਂ ਹੈ।
ਹੋਵਨਹਾਰ ਹੋਤ ਸਦ ਆਇਆ।
ਉਹ ਤਾਂ ਪਹਿਲਾਂ ਵੀ ਸੀ, ਹੁਣ ਵੀ ਹੈ ਤੇ ਸਦਾ ਹੀ ਉਹ ਹੁੰਦਾ ਆ ਰਿਹਾ ਹੈ।
ਵਾ ਕਾ ਅੰਤ ਨਾ ਕਾਹੂ ਪਾਇਆ।
ਉਸ ਪਰਮੇਸ਼ਰ ਵਾਹਿਗੁਰੂ ਦਾ ਕਿਸੇ ਨੇ ਅੰਤ ਨਹੀਂ ਪਾਇਆ ਹੈ।
ਕੀਟ ਹਸਤ ਮਹਿ ਪੂਰ ਸਮਾਨੇ।
ਕੀੜੀ ਤੋਂ ਲੈ ਕਰਕੇ ਹਾਥੀ ਦੇ ਵਿੱਚ ਤੱਕ ਉਹਦੀ ਜੋਤ ਬਰਾਬਰ ਹੀ ਵਿਆਪ ਰਹੀ ਹੈ।
ਪ੍ਰਗਟ ਪੁਰਖ ਸਭ ਠਾਉ ਜਾਣੇ।
ਜਿਹਦੇ ਅੰਦਰ ਇਹ ਗਿਆਨ ਪ੍ਰਗਟ ਹੋ ਗਿਆ ਨਾ, ਮਹਾਰਾਜ ਕਹਿੰਦੇ ਉਹ ਫਿਰ ਸਭ ਠਾਉ ਜਾਣੇ, ਸਾਰੇ ਥਾਵਾਂ ਦੇ ਉੱਤੇ ਪਰਮੇਸ਼ਰ ਨੂੰ ਜਾਣ ਲੈਂਦਾ ਹੈ।
ਜਾ ਕੋ ਦੀਨੋ ਹਰ ਰਸ ਆਪਣਾ।
ਜਿਹਨੂੰ ਪਰਮੇਸ਼ਰ ਵਾਹਿਗੁਰੂ ਜੀ ਨੇ ਆਪਣੇ ਨਾਮ ਦਾ ਰਸ ਦੇ ਦਿੱਤਾ ਹੈ।
ਨਾਨਕ ਗੁਰਮੁਖ ਹਰ ਹਰ ਤਹਿ ਜਪਣਾ।
ਉਹੀ ਗੁਰਮੁਖ ਜਨ ਨੇ ਜਿਹੜੇ ਹਰੀ ਪਰਮੇਸ਼ਰ ਵਾਹਿਗੁਰੂ ਨੂੰ ਜਪਦੇ ਰਹਿੰਦੇ ਹਨ।
ਸ਼ਲੋਕ। ਆਤਮ ਰਸ ਜਿਹ ਜਾਣਿਆ ਹਰ ਰੰਗ ਸਹਜੇ ਮਾਣ।
ਮਹਾਰਾਜ ਕਹਿਣ ਲੱਗੇ, ਭਾਈ ਜਿਨ੍ਹਾਂ ਨੇ ਆਪਣੀ ਆਤਮਾ ਦੇ ਰਸ ਨੂੰ ਜਾਣਿਆ, ਆਤਮ ਰਸ ਜਿਹ ਜਾਣਿਆ, ਆਪਣੇ ਆਪੇ ਨੂੰ ਜਿਨ੍ਹਾਂ ਨੇ ਜਾਣ ਲਿਆ, ਹਰ ਰੰਗ ਸਹਿਜੇ ਮਾਣ, ਉਹੀ ਪਰਮੇਸ਼ਰ ਵਾਹਿਗੁਰੂ ਦੇ ਨਾਮ ਦੇ ਬੰਦਗੀ ਦੇ ਰੰਗ ਨੂੰ ਸੁਤੇ ਸਿੱਧ ਮਾਣਦੇ ਹਨ।
ਨਾਨਕ ਧੰਨ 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 ਜਨ ਆਏ ਤੇ ਪ੍ਰਵਾਨ।
ਮਹਾਰਾਜ ਜੀ ਕਹਿਣ ਲੱਗੇ, ਭਾਈ ਐਸੇ ਪੁਰਸ਼ਾਂ ਦਾ ਸੰਸਾਰ ਦੇ ਵਿੱਚ ਆਇਆ ਘਣਤਾ ਯੋਗ ਹੈ, ਘਣਤਾ ਯੋਗ ਹੈ। ਆਏ ਤੇ ਪ੍ਰਵਾਨ, ਉਹ ਆਏ ਮਹਾਰਾਜ ਕਹਿੰਦੇ ਭਾਈ ਸੰਸਾਰ ਵਿੱਚ ਪ੍ਰਵਾਨ ਹੋ ਗਏ ਨੇ। ਦੂਜਾ ਭਾਵ ਇਉਂ ਵੀ ਜਾਣੋ, ਨਾਨਕ ਧੰਨ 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 ਜਨ ਆਏ ਤੇ ਪ੍ਰਵਾਨ। ਐਸੇ ਪੁਰਸ਼ਾਂ ਨੂੰ ਸੰਸਾਰ ਦੇ ਵਿੱਚ ਆਉਣਾ ਸਫਲ ਹੈ ਜਿਨ੍ਹਾਂ ਨੇ ਨਾਮ ਜਪਿਆ। ਐਸੇ ਪੁਰਸ਼ਾਂ ਨੂੰ ਜਨਮ ਦੇਣ ਵਾਲੇ ਮਾਤਾ ਪਿਤਾ ਵੀ ਜਿਹੜੇ ਉਹ ਧੰਨ ਨੇ, ਜਿਨ੍ਹਾਂ ਨੇ ਪਰਮੇਸ਼ਰ ਵਾਹਿਗੁਰੂ ਜੀ ਦੇ ਨਾਮ ਨੂੰ ਜਪਣੇ ਵਾਲੇ, ਨਾਮ ਨੂੰ ਜਾਣਨੇ ਵਾਲੇ ਇੱਕ ਪੁੱਤਰ ਨੂੰ ਪੈਦਾ ਕੀਤਾ ਹੈ। ਮਹਾਰਾਜ ਕਹਿੰਦੇ ਐਸੇ ਪੁਰਸ਼ਾਂ ਦਾ ਸੰਸਾਰ ਦੇ ਵਿੱਚ ਆਉਣਾ ਸਫਲ ਹੈ। ਜਿਵੇਂ ਤੁਲਸੀ ਜੀ ਨੇ ਜਿਹੜਾ ਬੜਾ ਸੋਹਣਾ ਬਚਨ ਕੀਤਾ ਹੈ, ਉਹ ਕਹਿਣ ਲੱਗੇ, ਜਨਨੀ ਜਣੈ ਤਾਂ ਭਗਤ ਜਣ, ਕੈ ਦਾਤਾ ਕੈ ਸੂਰ, ਨਾਹਿ ਤਾਂ ਜਨਨੀ ਬਾਝ ਰਹੈ, ਕਾਹੇ ਗਵਾਵੈ ਨੂਰ। ਕਹਿੰਦੇ ਜੇ ਪੁੱਤਰ ਪੈਦਾ ਕਰਨਾ ਹੈ ਤੇ ਇਦਾਂ ਦਾ ਪੁੱਤਰ ਪੈਦਾ ਕਰ ਜਿਹੜਾ ਜਾਂ ਤਾਂ ਸੂਰਮਾ ਹੋਵੇ ਜਾਂ ਭਗਤ ਹੋਵੇ, ਕਹਿੰਦੇ ਜਾਂ ਫਿਰ ਦਾਨੀ ਹੋਵੇ। ਜੇ ਦਾਨੀ, ਸੂਰਮਾ, ਭਗਤ ਪੁੱਤਰ ਨਹੀਂ ਨਾ ਪੈਦਾ ਕਰ ਸਕਦੀ, ਨਾਹਿ ਤਾਂ ਜਨਨੀ ਬਾਝ ਰਹੈ, ਕਹਿੰਦੇ ਫਿਰ ਤਾਂ ਬਾਂਝ ਹੀ ਚੰਗੀ ਹੈ। ਕਿਉਂ? ਜੇ ਵਿਕਾਰੀ ਪੁੱਤਰ ਪੈਦਾ ਹੋਏਗਾ, ਕੱਲ੍ਹ ਨੂੰ ਉਹਨੇ ਤੈਨੂੰ ਘਰ ਦੇ ਵਿੱਚੋਂ ਬਾਹਰ ਕੱਢ ਦੇਣਾ ਤੇ ਫਿਰ ਲੋਕਾਂ ਗੱਲਾਂ ਕਰਨੀਆਂ ਨੇ, ਇਹਨਾਂ ਦੇ ਤਾਂ ਚਾਰ ਪੁੱਤ ਸੀ ਪਰ ਮਾਂ ਨੂੰ ਸਾਂਭਿਆ ਕਿਸੇ ਨੇ ਨਹੀਂ, ਪਿਓ ਨੂੰ ਨਹੀਂ ਕਿਸੇ ਨੇ ਸਾਂਭਿਆ। ਕਹਿੰਦੇ ਜਨਨੀ ਤਾਂ ਕਾਹੇ ਤਾਂ ਨਾਹਿ ਤਾਂ ਜਨਨੀ ਬਾਝ ਰਹੈ, ਕਾਹੇ ਗਵਾਵੈ ਨੂਰ। ਕਹਿੰਦੇ ਕਿਉਂ ਮਮਤਾ ਦਾ ਜਿਹੜਾ ਨੂਰ ਹੈ ਉਹਨੂੰ ਗਵਾਉਣਾ ਕਰ ਰਹੀ ਹੈ? ਜੇ ਪੁੱਤਰ ਪੈਦਾ ਕਰਨਾ ਜਾਂ ਤਾਂ ਭਗਤ ਪੈਦਾ ਹੋਵੇ ਜਾਂ ਸੂਰਬੀਰ ਜਾਂ ਦਾਨੀ। ਇਹੀ ਬੇਨਤੀ ਆਪਣੇ ਪਰਮੇਸ਼ਰ ਵਾਹਿਗੁਰੂ ਅੱਗੇ ਕਰਨੀ ਹੈ ਕਿ ਮਹਾਰਾਜ ਘਰ ਦੇ ਵਿੱਚ ਜਿਹੜੀ ਵੀ ਸੰਤਾਨ ਆਵੇ, ਇਦਾਂ ਦੀ ਸੰਤਾਨ ਦੇਈਂ ਜਿਹੜੀ ਕਦੇ ਮੇਰੇ ਗਰਭ ਦੇ ਉੱਤੇ ਦਾਗ ਨਾ ਲਾਵੇ। ਤਾਂ ਮਹਾਰਾਜ ਜੀ ਕਹਿਣ ਲੱਗੇ, ਨਾਨਕ ਧੰਨ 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 ਜਨ ਆਏ ਤੇ ਪ੍ਰਵਾਨ। ਉਹਨਾਂ ਦਾ ਭਾਈ ਸੰਸਾਰ ਦੇ ਵਿੱਚ ਆਇਆ ਸਫਲਾ ਹੋ ਗਿਆ ਜਿਨ੍ਹਾਂ ਨੇ ਸੂਰਬੀਰ ਭਗਤ ਜਪ ਕਰਨ ਵਾਲੇ ਇੱਕ ਬੱਚੇ ਨੂੰ ਜਨਮ ਦਿੱਤਾ। ਮਹਾਰਾਜ ਜੀ ਕਹਿਣ ਲੱਗੇ, ਧੰਨ ਨੇ ਉਹ ਲੋਕ ਜਿਨ੍ਹਾਂ ਦੀ ਕੁੱਖ ਦੇ ਵਿੱਚੋਂ ਇਦਾਂ ਦੇ ਰੱਬ ਦੇ ਪਿਆਰੇ ਪੈਦਾ ਹੁੰਦੇ ਹਨ।
ਪੌੜੀ। ਆਇਆ ਸਫਲ ਤਾਹੂ ਕੋ ਗਨੀਐ।
ਸੰਸਾਰ ਦੇ ਵਿੱਚ ਆਇਆ ਸਫਲ ਭਾਈ ਉਹਨਾਂ ਦਾ ਗਿਣਿਆ ਜਾਂਦਾ ਹੈ।
ਜਾਸ ਰਸਨ ਹਰ ਹਰ ਜਸ ਭਨੀਐ।
ਜਿਨ੍ਹਾਂ ਦੀ ਰਸਨਾ ਦੇ ਉੱਤੇ ਹਰੀ ਪਰਮੇਸ਼ਰ ਵਾਹਿਗੁਰੂ ਜੀ ਦੇ ਨਾਮ ਦਾ ਰਸ ਹੀ ਰਹਿੰਦਾ ਹੈ।
ਇਹ ਕਹਿ ਲਓ ਜਿਹੜੇ ਰਸਨਾ ਦੁਆਰਾ ਪਰਮੇਸ਼ਰ ਵਾਹਿਗੁਰੂ ਜੀ ਦੀ ਸੋਭਾ ਉਚਰਦੇ ਨੇ, ਜਿਹੜੇ ਉਹਦੀ ਉਸਤਤ ਕਰਦੇ ਹਨ।
ਆਏ ਬਸਹਿ ਸਾਧੂ ਕੈ ਸੰਗੇ।
ਔਰ ਜਪ ਕਰਨ ਵਾਲਿਆਂ ਦੇ ਸੰਗ ਦੇ ਵਿੱਚ ਰਹਿੰਦੇ ਨੇ, ਨਾਮ ਜਪਣ ਵਾਲਿਆਂ ਦੀ ਸੰਗਤ ਕਰਦੇ ਹਨ।
ਅਨਦਿਨ ਨਾਮ ਧਿਆਵਹਿ ਰੰਗੇ।
ਹਰ ਰੋਜ਼ ਹੀ ਪਰਮੇਸ਼ਰ ਵਾਹਿਗੁਰੂ ਜੀ ਦੇ, ਦਿਨ ਰਾਤ ਹੀ ਪਰਮੇਸ਼ਰ ਵਾਹਿਗੁਰੂ ਜੀ ਦੇ ਨਾਮ ਨੂੰ ਧਿਆਉਂਦੇ ਹਨ, ਉਹਦੇ ਇੱਕ ਰੰਗ ਵਿੱਚ ਰੰਗੇ ਰਹਿੰਦੇ ਹਨ।
ਆਵਤ ਸੋਜਨ ਨਾਮਹਿ ਰਾਤਾ।
ਜਿਹੜੇ ਭਾਈ ਪਰਮੇਸ਼ਰ ਵਾਹਿਗੁਰੂ ਦੇ ਨਾਮ ਦੇ ਵਿੱਚ ਰੰਗ ਵਿੱਚ ਰੰਗੇ ਗਏ ਜਦੋਂ ਦੇ ਸੰਸਾਰ ਦੇ ਵਿੱਚ ਆਏ ਹਨ।
ਜਾ ਕੋ ਦਇਆ ਮਇਆ ਵਿਧਾਤਾ।
ਇਹ ਕਹਿ ਲੋ ਭਾਈ ਉਹੀ ਨਾਮ ਜਪ ਕਰ ਸਕਦਾ ਜਾ ਕੋ ਦਇਆ ਮਇਆ ਵਿਧਾਤਾ, ਜਿਹਦੇ ਤੇ ਪਰਮੇਸ਼ਰ ਵਾਹਿਗੁਰੂ ਜੀ ਦੀ ਕਿਰਪਾ ਦ੍ਰਿਸ਼ਟੀ ਹੋਵੇ।
ਏਕਹਿ ਆਵਣ ਫਿਰ ਜੋਨ ਨ ਆਇਆ।
ਜਿਹੜਾ ਇੱਕ ਅਦਵੈਤ ਪਰਮੇਸ਼ਰ ਵਾਹਿਗੁਰੂ ਜੀ ਨੂੰ ਜਪਣ ਲੱਗ ਗਿਆ ਨਾ, ਏਕਾ ਆਵਨ, ਇਹ ਕਹਿ ਲੋ ਜਿਹਦੇ ਹਿਰਦੇ 'ਚ ਇੱਕ ਅਦਵੈਤ ਪਰਮੇਸ਼ਰ ਵਾਹਿਗੁਰੂ ਜੀ ਆ ਗਏ, ਫਿਰ ਜੋਨ ਨਾ ਆਇਆ, ਉਹ ਜੀਵ ਜਨਮ ਮਰਨ ਦੇ ਗੇੜ ਦੇ ਵਿੱਚ ਨਹੀਂ ਆਇਆ ਹੈ।
ਨਾਨਕ ਹਰ ਕੈ ਦਰਸ ਸਮਾਇਆ।
ਮਹਾਰਾਜ ਕਹਿੰਦੇ ਜਿਹਦੇ ਹਿਰਦੇ ਦੇ ਵਿੱਚ ਪਰਮੇਸ਼ਰ ਵਾਹਿਗੁਰੂ ਜੀ ਦੇ ਦਰਸ਼ਨ ਸਮਾ ਗਿਆ ਨਾ, ਉਹ ਨਹੀਂ ਭਾਈ ਫਿਰ ਸੰਸਾਰ ਦੇ ਜਨਮ ਮਰਨ ਦੇ ਗੇੜ ਦੇ ਵਿੱਚ ਆਉਂਦਾ ਹੈ।
ਸ਼ਲੋਕ। ਯਾਸ ਜਪਤ ਮਨ ਹੋਏ ਆਨੰਦ, ਬਿਨਸੈ ਦੂਜਾ ਭਾਉ।
ਪਰਮੇਸ਼ਰ ਵਾਹਿਗੁਰੂ ਦੇ ਨਾਮ ਨੂੰ ਜਪਿਆ, ਉਹਦੀ ਉਸਤਤ ਕੀਤਿਆਂ, ਮਹਾਰਾਜ ਕਹਿਣ ਲੱਗੇ ਮਨ ਹੋਏ ਆਨੰਦ, ਜਿਹੜਾ ਤੇਰਾ ਮਨ ਹੈ ਨਾ, ਇਹਦੇ ਅੰਦਰ ਆਨੰਦ ਪੈਦਾ ਹੋ ਜਾਏਗਾ, ਖੇੜਾ ਪੈਦਾ ਹੋ ਜਾਏਗਾ।
ਦੁਖ ਦਰਦ ਤ੍ਰਿਸ਼ਨਾ ਬੁਝੈ, ਨਾਨਕ ਨਾਮ ਸਮਾਓ।
ਮਹਾਰਾਜ ਕਹਿੰਦੇ ਜਿੱਥੇ ਨਾਮ ਜਪਣੇ ਕਰਕੇ ਆਨੰਦ ਪੈਦਾ ਹੋਣਾ, ਉੱਥੇ ਦ્વੈਤ ਭਾਵਨਾ ਮਿਟ ਜਾਣੀ ਹੈ। ਦੁੱਖ ਦਰਦ ਤ੍ਰਿਸ਼ਨਾ ਬੁੱਝੈ, ਕਹਿੰਦੇ।